ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਫੇਰ ਸਵੇਰੇ ਸਵੇਰੇ ਬਿਲਾਸਪੁਰ ਆਉਣਾ ਪੈ ਗਿਆ, ਕਿਉਂਕਿ ਕੱਲ੍ਹ ਇੱਥੇ ਬੰਦਿਆਂ ਨੇ ਕੰਮ ਕਰ ਲਿਆ ਆਪਣਾ ਨਾ। ਉੱਥੇ ਇੱਕ ਟਾਹਲੀ ਹੁੰਦੀ ਸੀ ਜਮਾਂ ਹੀ ਸੁੱਕੀ, ਉਹ ਪੱਟੀ ਸੀਗੀ ਤੇ ਉੱਥੇ JCB ਨਾਲ ਟੋਆ ਪੱਟਿਆ ਸੀਗਾ ਤੇ ਉਹ ਟੋਏ ਦੇ ਵਿੱਚ ਟਰੈਕਟਰ ਗਿਆ ਡਿੱਗ। ਤੇ ਉਹ ਟੋਏ ਦੇ ਵਿੱਚ ਗਿਆ ਟਰੈਕਟਰ ਡਿੱਗ। ਉੱਥੇ ਨਾ ਟਾਹਲੀ ਸੀਗੀ ਵੱਡੀ ਬਹੁਤ, ਪਰ ਉਹ ਸੁੱਕ ਗਈ ਸੀ। ਪਤਾ ਨਹੀਂ ਤਾਂ ਕਾਹਤੋਂ ਸੁੱਕੀ ਆ, ਅੱਗ ਦੇ ਕਾਰਨ ਸੁੱਕੀ ਆ, ਕਿਉਂਕਿ ਜਦੋਂ ਆਪਾਂ ਖੱਤਾ ਲਿਆ ਪਹਿਲਾਂ ਹੀ ਸੁੱਕੀ ਖੜ੍ਹੀ ਸੀ ਉਹ। ਤੇ ਉਹਨੂੰ ਅੱਗ ਵੀ ਜਦੋਂ ਕਿਤੇ ਇੱਧਰੋਂ ਪਿੱਛੋਂ ਅੱਗ ਲੱਗੀ, ਉਹ ਥੱਲਿਓਂ ਤਾਂ ਮੱਚ ਗਈ ਸੀ। ਫਿਰ ਆਪਾਂ ਉਹ JCB ਨਾਲ ਪਟਾ ਕੇ ਬਾਹਰ ਕਢਵਾਤੀ ਸੀ। ਉਹਦਾ ਟੋਆ ਬਹੁਤ ਵੱਡਾ ਸੀ ਉੱਥੇ, ਉਹਦੇ ਵਿੱਚ ਨਾ ਟਰੈਕਟਰ ਡਿੱਗ ਪਿਆ ਮੂਹਰੋਂ ਜਾ ਕੇ, ਬੰਦੇ ਨੂੰ ਪਤਾ ਨਹੀਂ ਲੱਗਿਆ ਤੇ ਉਹ ਮੂਹਰੋਂ ਟਰੈਕਟਰ ਡਿੱਗ ਪਿਆ। ਤੇ ਹੁਣ ਟੋਚਨ ਪਾ ਕੇ ਉਹਨੂੰ ਕੱਢਣ ਆਏ ਆ ਬਾਹਰ। ਤੇ ਹੁਣ ਕੱਢਦੇ ਆ ਟੋਚਨ ਪਾ ਕੇ। ਦੋ ਟਰੈਕਟਰ ਲਿਆਉਣੇ ਪਏ ਤੇ ਦੋ ਕੁ ਕਿਆਰਿਆਂ 'ਚ ਪਾਣੀ ਰਹਿ ਗਿਆ ਸੀ, ਇਹਦਾ ਬਿਜਲੀ ਨਾਲ ਪਿਆ ਨਹੀਂ ਸੀਗਾ, ਬਿਜਲੀ ਜਾਨੂੰ ਚਲੇ ਗਈ ਤੇ ਜਨਰੇਟਰ ਚਲਾਇਆ ਇਹਨੇ। ਇੱਥੇ ਆਪਣਾ ਪੱਕਾ ਹੀ ਲੇਲੈਂਡ ਦਾ ਖੜ੍ਹਾ ਵਾ ਜਨਰੇਟਰ, ਚਲਾ ਦਈਦਾ। ਤੇ ਇੰਨਾ ਕੁ ਲੋਡ ਆ, ਦੇਖ ਲਓ, ਬਿਲਕੁਲ ਲੋਡ ਨਹੀਂ। ਦੋ ਮੋਟਰਾਂ ਚੱਲਦੀਆਂ, ਤੀਜੀ ਵੀ ਚਲਾ ਦਿੰਦਾ ਉਹ ਪਰਾਂ, ਉਹ ਬੰਦ ਆ ਉੱਧਰ, ਕਿਉਂਕਿ ਪਾਣੀ ਵਾਧੂ ਆ ਸਾਰੇ। ਅਸੀਂ ਪਾਣੀ ਸੁੱਕਣ ਦਾ ਇੰਤਜ਼ਾਰ ਨਹੀਂ ਕਰਦੇ ਹੁੰਦੇ, ਵੀ ਜਿਹੜੇ ਖੱਤੇ 'ਚ ਪਾਣੀ ਨਹੀਂ ਪਿਆ ਉਹ 'ਚ ਪਾ ਦੇ ਬਸ, ਚਾਹੇ ਜਨਰੇਟਰ ਚਲਾ ਕੇ ਪਾਉਣਾ ਪਵੇ, ਚਾਹੇ ਜਿੱਦਾਂ ਮਰਜ਼ੀ ਆ, ਵੀ ਜਿਹਦੇ 'ਚ ਪਾਣੀ ਨਹੀਂ ਪਿਆ ਉਹ 'ਚ ਐਵੇਂ ਨੁਕਸਾਨ ਨਹੀਂ ਕਰਨਾ, ਉਹ 'ਚ ਪਾਣੀ ਪਾ ਦੇ ਬਸ। ਤੇ ਪਾਣੀ ਬਹੁਤ ਵਧੀਆ ਖੜ੍ਹਾ ਇਹ ਖੱਤੇ 'ਚ, ਸਾਰੇ 'ਚ ਬਹੁਤ ਵਧੀਆ ਪਾਣੀ ਪੂਣੀ ਖੜ੍ਹਾ ਸਾਰੇ ਕਾਸੇ, ਐਨ ਪੂਰਾ ਵਧੀਆ ਵਾ। ਤੇ ਚਲੋ ਮਿਹਨਤ ਕੀਤੀ ਆ, ਮਿਹਨਤ ਕੀਤੀ ਰਾਸ ਆਈ ਆ, ਜਾਣੀ ਕਿ ਜਿਵੇਂ ਖੱਤੇ ਖੁੱਤੇ ਪੱਧਰ ਕਰ ਲਏ, ਸਾਰਾ ਕੁਝ ਕਰ ਲਿਆ। ਇਹੋ ਜਿਹੀਆਂ ਮਾੜੀਆਂ ਮੋਟੀਆਂ ਗੱਲਾਂ ਤਾਂ ਕੰਮ ਦੇ ਵਿੱਚ ਹੁੰਦੀਆਂ ਹੀ ਰਹਿੰਦੀਆਂ, ਠੀਕ ਨੀ? ਕਿਸੇ ਚੀਜ਼ ਦਾ ਸੌਖ ਆ ਤਾਂ ਦੁੱਖ ਵੀ ਤਾਂ ਕਿਸੇ ਨਾ ਕਿਸੇ ਚੀਜ਼ ਦਾ ਹੈਗਾ ਹੀ ਆ, ਇਹ ਗੱਲਾਂ ਤਾਂ ਹੁੰਦੀਆਂ ਹੀ ਆ, ਹਨਾ। ਤੇ ਜੇ ਹੁਣ ਆਪਾਂ ਕਹੀ ਜਾਈਏ ਵੀ ਸਾਰੀਆਂ ਚੀਜ਼ਾਂ ਦਾ ਸੌਖ ਹੀ ਸੌਖ ਆ, ਤਾਂ ਇਦਾਂ ਨਹੀਂ ਹੁੰਦਾ। ਕਿਸੇ ਨਾ ਕਿਸੇ ਚੀਜ਼ ਦਾ ਦੁੱਖ ਵੀ ਤਾਂ ਮਿਲਣਾ ਹੀ ਆ, ਠੀਕ ਨੀ? ਤੇ ਉਹ ਕੋਈ ਪਰ ਇਹ ਦੁੱਖ ਨਹੀਂ ਹੈਗਾ। ਕੱਲ੍ਹ ਹੁਣ 40 ਕਿੱਲਿਆਂ 'ਚ ਰਿਓ ਪਾ ਕੇ ਫੇਰ ਧੁਸਿਆ ਅਖੀਰਲੇ ਖੱਤੇ 'ਚ। ਤੇ ਉਹ ਹੁਣ ਜੇ ਬੰਦਾ ਇੱਥੇ ਸੀਗਾ, ਉਹਨੇ ਦੱਸਿਆ ਨਹੀਂ, ਉਹਨੂੰ ਵੀ ਨਹੀਂ ਸੀ ਯਾਦ ਚਿੱਤ ਵੀ ਇੱਥੇ ਧੁਸ। ਚਲੀਏ। ਚੱਕ ਲਏ ਹਥਿਆਰ, ਟੋਚਨ।
ਆਹ ਦੇ ਵੀਰੇ, ਆਹ ਟਾਹਲੀ ਸੀਗੀ। ਇਹ ਮੈਂ ਤਾਂ ਦਿਖਾ ਰਿਹਾ ਕਿਉਂਕਿ ਨਹੀਂ ਤਾਂ ਵਿੱਚ ਕਈ ਵਿਦਵਾਨਾਂ ਨੇ ਇਹ ਕਹਿ ਦੇਣਾ ਵੀ ਵੀਰੇ ਤੁਸੀਂ ਦਰਖਤ ਪੱਟਤਾ, ਦਰਖਤ ਕਿਉਂ ਪੱਟਿਆ, ਹਨਾ। ਵੀਰੇ ਆਹ ਸੁੱਕੀ ਟਾਹਲੀ ਸੀਗੀ, ਠੀਕ ਹੈ ਨਾ। ਉਹ ਦੇਖ ਲਓ, ਉਹਨੂੰ ਅੱਗ ਵੀ ਲੱਗੀ ਹੋਈ ਸੀ ਜੜ੍ਹ ਚੋਂ। ਉਹ ਦੇਖ ਲਓ, ਇੰਨੀ ਸੁੱਕੀ ਟਾਹਲੀ ਸੀ, ਇਹ ਪੱਟੀ ਸੀ ਉੱਥੋਂ, ਉਹਦੇ ਸਾਰੀ ਮੱਚ ਗਈ ਸੀ, ਠੀਕ ਨੀ। ਇਹ ਤਾਂ ਦਿਖਾਈ ਆ ਕਿ ਕਈ ਵਿਦਵਾਨ ਆ ਇਹ ਨਾ ਕਹਿ ਦੇਣ ਵੀ ਤੁਸੀਂ ਦਰਖਤ ਪੱਟਿਆ, ਫਲਾਨਾ ਕੀਤਾ। ਇਹ ਤਾਂ ਦਰਖਤ ਪੱਟ ਹੋਇਆ ਸੀ, ਠੀਕ ਆ। ਇੱਥੇ ਇਹਨਾਂ ਦੇ ਪਾਪੂਲਰ ਬੀਜੇ ਹੋਏ ਸੀਗੇ, ਉਹ ਇਹਨਾਂ ਨੇ ਪਟਵਾ ਤੇ ਸਾਰੇ। ਤੇ ਹੁਣ ਚੱਲੇ ਆ ਟਰੈਕਟਰ ਕੱਢਣ। ਹੌਲੀ ਹੌਲੀ ਲੈ ਕੇ ਜਾਣਾ ਕਿਉਂਕਿ ਕਿਆਰੇ ਨਹੀਂ ਝੋਨਾ ਡੁੱਬੂਗਾ। ਦੇਖ ਲਓ, ਐਨ ਪੂਰੇ ਡੱਡੂ ਬੋਲਦੇ ਖੜੇ ਆ ਟਰੈਕਟਰ। ਝੋਨੇ 'ਚ ਪਾਣੀ ਪੂਣੀ ਐਨ ਵਧੀਆ ਇੱਥੇ ਸੈੱਟ ਸਾਟ ਸਾਰਾ ਕੁਝ ਵਧੀਆ। ਆਹ ਦੇਖੋ ਵੀਰੇ, ਆਹ ਕੰਮ ਹੋਇਆ ਤੇ ਮੂਹਰਲੇ ਟਾਇਰ ਡੁੱਬੇ ਖੜੇ ਆ ਕਿਉਂਕਿ ਇੱਥੇ ਨਾ ਜੜ੍ਹ ਆ, ਉਹ 'ਚ ਟਰੈਕਟਰ ਵੀ ਫਸ ਜਾਂਦਾ ਥੱਲੇ ਜਾ ਕੇ। ਕਿਵੇਂ ਬਰੋਬਰ ਬਰੋਬਰ ਟੋਜਨ ਪਾਈਏ। ਇਹ ਵੀ ਇੱਕ ਚੱਲਦੇ ਕੰਮ ਦਾ ਹਿੱਸਾ ਬਾਈ, ਜਿਹੜੀਆਂ ਚੀਜ਼ਾਂ ਸੁੱਖ ਦਿੰਦੀਆਂ ਕਦੇ ਨਾ ਕਿਤੇ ਦੁੱਖ ਮਾੜਾ ਮੋਟਾ ਤਾਂ ਦਿੰਦੀਆਂ ਨੇ। ਜੇ ਹੁਣ ਇੰਨਾ ਕੁ ਦੇ ਦੇਣਗੇ ਤਾਂ ਕੁਛ ਨਹੀਂ ਹੁੰਦਾ, ਪਰ ਇਹ ਕੰਮ ਵੀ ਬਹੁਤ ਕਰਦਾ। ਜੇ ਹੁਣ ਇਹ ਤੇ ਵੀਰ ਕਮੈਂਟ ਕਰਨ ਵੀ ਲੈ ਇਹ ਤਾਂ ਧੁੱਸ ਗਿਆ, ਇਹ ਤਾਂ ਐਂ ਹੋ ਗਿਆ, ਤਾਂ ਕੁਛ ਨਹੀਂ ਹੁੰਦਾ। ਇਹ ਚੀਜ਼ਾਂ ਨਾਰਮਲ ਆ। ਇਹ ਤਾਂ ਚੱਲਦੇ ਚੱਲਦੇ ਟਰੈਕਟਰ ਹੁਣ ਤੁਸੀਂ ਦੇਖ ਲਓ ਐਡਾ ਡੂੰਘਾ ਟੋਆ ਸੀ, ਥੱਲੇ ਇੰਜਣ ਵੀ ਲੱਗ ਗਿਆ ਥੱਲੇ, ਉਹ ਥੱਲਿਓਂ ਐਨ ਵਿੱਚੋਂ ਖੁੱਭ ਕੇ ਕੱਢਿਆ ਹੋਇਆ, ਇਹ ਚੱਕਰ ਆ। ਤੇ ਇਹ ਤਾਂ ਮਾੜੀਆਂ ਮੋਟੀਆਂ ਗੱਲਾਂ ਤਾਂ ਇਦਾਂ ਹੁੰਦੀਆਂ ਹੀ ਰਹਿੰਦੀਆਂ ਕੰਮਕਾਰ ਦੇ ਵਿੱਚ, ਤੇ ਉਹ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਇਹ ਚੱਲਦਾ ਰਹਿੰਦਾ। ਤੇ ਹੁਣ ਜੇ ਕਈ ਵੀਰ ਸੋਚਣ ਲੈ ਇਹ ਤਾਂ ਟਰੈਕਟਰ ਧੁੱਸ ਜਾਂਦਾ ਤਾਂ ਇਹ ਤਾਂ ਔਖਾ ਵਾ ਕੰਮ ਇਦਾਂ ਵਾ, ਪਰ ਨਹੀਂ ਵੀਰੇ, ਸੁੱਖ ਬਹੁਤ ਆ ਇਹਦਾ। ਜੇ ਇੰਨਾ ਕੁ ਧੁੱਸ ਧੁੱਸ ਗਿਆ ਤਾਂ ਕੁਛ ਨਹੀਂ ਹੁੰਦਾ, ਕੱਢ ਲਾਂਗੇ, ਕੁਛ ਨਹੀਂ ਹੁੰਦਾ। ਕੋਈ ਪਹਾੜ ਵਾਲਾ ਕੰਮ ਨਹੀਂ ਹੈਗਾ ਕਿ ਠੀਕ ਆ ਕੱਢਿਆ ਜਾਊ। ਦੇਖ ਲਓ ਇੰਨੀ ਬੁਰੀ ਤਰੀਕੇ ਨਾਲ ਥੱਲੇ ਡਿੱਗਿਆ ਟਰੈਕਟਰ, ਟਾਇਰ ਦੋਨੇ ਇੱਕ ਦੂਜੇ ਵੱਲ ਨੂੰ ਮੁੜੇ ਹੋਏ ਆ। ਹੁਣ ਇਹ ਨਹੀਂ ਪਤਾ ਵੀ ਸਪਿੰਡਲ ਟੁੱਟ ਗਿਆ, ਵੀ ਆਪਣਾ ਐਂਡ ਟੁੱਟ ਗਿਆ ਜਾਂ ਕੀ ਹੋ ਗਿਆ, ਕੁਛ ਨਹੀਂ ਪਤਾ।
ਮੂਹਰੇ ਨਾ ਥੱਲੇ ਫਸ ਕੇ ਜੜ੍ਹ ਚ ਟਾਹਲੀ ਦੇ ਚ ਐਂਡ ਟੁੱਟ ਗਿਆ, ਦੇਖ ਲਓ। ਐਂਡ ਟੁੱਟਣ ਨਾਲ ਚੱਕੇ ਗਏ ਮੁੜ, ਤਾਂ ਕਰਕੇ ਨਹੀਂ ਸੀ ਨਿਕਲਦਾ। ਹੁਣ ਪਹਿਲਾਂ ਇੱਕ ਵਾਰ ਮੂਹਰ ਨੂੰ ਖਿੱਚਿਆ ਤੇ ਉਹ ਐਂਡ ਦੇ ਨਾਲ ਸੰਗਲ ਬੰਨ੍ਹਿਆ ਵੀ ਸਟੀਅਰਿੰਗ ਸਿੱਧਾ ਰਵੇ ਬਸ। ਤੇ ਹੁਣ ਸਟੀਅਰਿੰਗ ਸਿੱਧਾ ਰਹੂਗਾ ਤਾਂ ਹੁਣ ਨਿਕਲੂਗਾ। ਦੇਖਦੇ ਆ ਮਗਰ ਨੂੰ ਪਾ ਕੇ ਹੁਣ ਇੱਕ ਵਾਰ, ਕਿਉਂਕਿ ਮਗਰ ਨੂੰ ਜਾਂ ਤਾਂ ਉਹ ਦੇਖ ਲਓ ਇੰਜਣ ਦਾ ਥੱਲੇ ਲੱਗ ਗਿਆ, ਪੰਪ ਕਿੰਨਾ ਉੱਚਾ ਵਾ, ਸਾਰਾ ਥੱਲੇ ਬਹਿ ਗਿਆ। ਇਹ ਸਾਰਾ ਇੱਧਰਲਾ ਵੀ ਆਪ ਦੇਖਦੀਂ ਮਾੜਾ ਜਿਹਾ। ਇਹ ਜਿਵੇਂ ਪਹਿਲਾਂ ਪਾਇਆ ਸੀ ਉਵੇਂ ਪਾ ਦੇ ਘੁਮਾ ਕੇ। ਹੁਣ ਦੇਖਦੇ ਆ ਮਗਰ ਨੂੰ ਖਿੱਚ ਕੇ ਕੀ ਬਣਦਾ। ਲਓ ਜੀ, ਦੇਖ ਲਓ, ਮਾੜਾ ਜਿਹਾ ਕੰਮ ਸੀਗਾ, ਨਿਕਲ ਗਿਆ ਟਰੈਕਟਰ। ਆ ਉੱਤੋਂ ਮਿੱਟੀ ਲਾਹ ਦੇ ਇਹਦਿਓਂ, ਉਹ ਮਿੱਟੀ ਲਾਹ ਦੇ ਉੱਤੋਂ। ਆਹ ਟਾਇਰ ਟੁੱਟ ਗਿਆ ਸੀਗਾ, ਜਿਹਨੇ ਸਾਰਾ ਪੰਗਾ ਪਾਇਆ। ਇਹਨਾਂ ਨੇ ਕੱਲ੍ਹ ਟੋਚਨ ਇਹਦੇ ਉੱਤੋਂ ਦੀ ਪਾ ਲਿਆ, ਤਾਂ ਟੁੱਟਿਆ ਹੋਣਾ, ਨਹੀਂ ਨਹੀਂ ਸੀ। ਇਹ ਸਾਰੇ ਇੱਧਰ ਨੂੰ ਟਾਈਟ ਹੋਊ ਕਿ ਨਹੀਂ ਖੁੱਲੂਗਾ? ਹਾਂ ਹਾਂ, ਖੁੱਲੂਗਾ। ਨਜ਼ਰਾਂ ਲੱਗ ਗਈਆਂ, ਨਜ਼ਰਾਂ। ਇਹ ਚੱਲਦੀ ਬਾਹਲੀ ਵਧੀਆ ਸੀ, ਢਹਿ ਜਾਣੀ ਸੀ। ਨਜ਼ਰਾਂ ਲਾ ਦੀਆਂ ਇਹਨੂੰ। ਆਪਣੇ ਜੌਂਡੀਅਰ ਦੇ ਵਿੱਚ ਨਾ ਸਾਰੇ ਪਾਸੇ ਉਹਦੇ ਪਾਣੀ ਭਰ ਗਿਆ ਵਿਚਾਰੇ ਦੇ। ਹੁਣ ਕੱਲ੍ਹ ਨੂੰ ਖੁਲ੍ਹਾ ਕੇ ਸਾਰਾ ਫੇਰ ਚੈੱਕ ਕਰਾਉਣਾ ਪੈਣਾ। ਅੱਜ ਤਾਂ ਉੱਥੇ ਤਾਂ ਖਾਦ ਮਾਰ ਆਂਦੀ, ਕਿਉਂਕਿ ਕੱਲ੍ਹ ਖਾਦ ਮਾਰੀ ਸੀਗੀ, ਕੱਲ੍ਹ ਰਹਿ ਗਿਆ ਸੀ ਵਿੱਚ ਹਨਾ। ਤੇ ਬੜਾ ਨਜ਼ਰਾਂ ਲੱਗ ਗਈਆਂ, ਨਜ਼ਰਾਂ। ਤੇ ਮੂਹਰਲੇ ਹਿੱਸੇ 'ਚ ਵੀ ਪਾਣੀ ਪੈ ਗਿਆ ਤੇ ਮਗਰ ਵੀ ਮਗਲੈਲ ਮਗਲੂਲ 'ਚ ਪਾਣੀ ਪਿਆ, ਮਗਰਲੇ 'ਚ ਵੀ। ਮੂਹਰ ਇੰਜਨ ਵਾਲਾ ਬਚ ਗਿਆ, ਮਗਰ ਜਿੱਥੇ ਗੇਅਰ ਵਾਲਾ ਵਾ ਉਹ 'ਚ ਪਾਣੀ ਪੈ ਗਿਆ, ਕਿਉਂਕਿ ਰਾਤ ਸਾਰੀ ਰਾਤ ਉਵੇਂ ਵਿੱਚ ਡੁੱਬਿਆ ਖੜਾ ਰਿਹਾ। ਕੋਈ ਹੱਲ ਹੈ ਨਹੀਂ ਸੀਗਾ ਨਾ ਵੀ ਰਾਤ ਨੂੰ ਨਿਕਲਣ ਵਾਲਾ, ਸਵੇਰੇ ਜਾ ਕੇ ਕੱਢਿਆ ਸਾਝਰੇ। ਤੇ ਹੁਣ ਉਹਦਾ ਕੰਮ ਜਿਹਾ ਕਰਾਉਣਾ ਪੈਣਾ ਸਾਰਾ, ਦੁਬਾਰਾ ਖੋਲ੍ਹਣਾ ਪੈਣਾ ਹੁਣ ਮਗਰੋਂ ਮੂਹਰੋਂ। ਚਲੋ ਬਾਕੀ ਉਹ ਆ ਵੀਰੇ, ਕੰਮ ਦੇ ਵਿੱਚ ਤਾਂ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ, ਕੰਮ ਦੇ ਵਿੱਚ ਹੁੰਦਾ ਹੀ ਰਹਿੰਦਾ ਇਹ ਕੁਝ, ਤੇ ਹੋਈ ਵੀ ਜਾਣਾ ਹਨਾ।
ਬਾਕੀ ਦੇਖੀ ਜਾਂਦਾ ਹੁਣ ਕੀ ਬਣਦਾ। ਕੱਲ੍ਹ ਨੂੰ ਖੁਲ੍ਹਾ ਕੇ ਲਾਟਰੀ ਨਿਕਲੂਗੀ ਵੀ ਕੀ ਕੀ ਹੋਇਆ ਵਿਚਾਰੇ ਦਾ। ਉਹ ਟਰੈਕਟਰ ਨੇ ਨਾ ਸ਼ੁਰੂ ਤੋਂ ਬਾਈ ਜਦ ਤੋਂ ਆਇਆ ਹੋਇਆ ਇੰਨਾ ਕੁ, ਤੁਸੀਂ ਦੇਖ ਲਓ ਵੀ ਉਹ ਤੇ ਤੂੜੀ ਵਾਲੀ ਮਸ਼ੀਨ ਵੀ ਚੱਲਦੀ ਰਹੀ ਆ। 3 ਸਾਲ ਲਗਾਤਾਰ ਉਹ ਤੇ ਤੂੜੀ ਵਾਲੀ ਮਸ਼ੀਨ ਚਲਾਈ ਵਿੱਚ। ਚਲੋ ਤੂੜੀ ਤਾਂ ਆਪਾਂ ਆਪਦੀ ਆਪਦੀ ਬਣਾਉਂਦੇ ਸੀਗੇ ਵੀ ਕਿਰਾਏ ਤੇ ਨਹੀਂ ਬਣਾਉਂਦੇ, ਪਰ ਉਹ 50 45 ਟਰੈਕਟਰ 'ਚ ਜ਼ੋਰ ਬੜਾ ਸੀਗਾ, ਜ਼ੋਰ ਜ਼ੂਰ ਬਹੁਤ ਲਾਉਂਦਾ ਸੀ ਉਹ। ਆਪਣਾ 2014 ਮਾਡਲ ਆ, ਜਦੋਂ 50 45 ਆਇਆ ਹੀ ਆਇਆ ਸੀਗਾ, ਉਸ ਸਾਲ ਹੀ, ਪਹਿਲੇ ਸਾਲ ਹੀ ਆਪਾਂ ਉਹ ਲੈ ਲਿਆ ਸੀਗਾ। ਤੇ ਯਾਨੀ ਕਿ ਪਹਿਲਾ ਫੋਰ ਵੀਲ ਸੀਗਾ ਵੀਰੇ ਆਪਣਾ ਉਹ 2014 ਚ, ਤੇ ਪਹਿਲਾ ਫੋਰ ਵੀਲ ਸੀਗਾ ਤੇ ਇੰਨਾ ਕੁ ਨਜ਼ਾਰਾ ਦਿੰਦਾ ਸੀ ਨਾ, ਬੜਾ ਵਧੀਆ ਲੱਗਣਾ ਹਨਾ ਚਲਾਉਣ ਦੇ ਵਿੱਚ ਵੀ ਲੈ ਯਾਰ ਇਹ ਤਾਂ ਚੱਲਦਾ ਹੀ ਬਹੁਤ ਜ਼ਿਆਦਾ ਵਧੀਆ ਹਨਾ, ਵੀ ਇੰਨਾ ਵਧੀਆ ਚੱਲਦਾ। ਤੇ ਵੀ 13 ਹਲਾਂ ਨੂੰ ਭੱਜਿਆ ਫਿਰਦਾ ਫਲਾਨਾ ਏ ਧਮਕਾ ਏ, ਬੜਾ 13 ਹਲੀ ਪਾ ਪਾ ਕੇ ਵਾਹੁੰਦੇ ਰਹੇ ਆ ਉਹਦੇ ਨਾਲ ਅਸੀਂ। ਉਹੀ ਜ਼ੋਰ ਲਵਾ ਲਵਾ ਕੇ ਦੇਖਣਾ ਬਹੁਤ, 18 ਤਵੀਆਂ ਤੇ ਬਹੁਤ ਵਧੀਆ ਚੱਲਦਾ ਹੁੰਦਾ ਟਰੈਕਟਰ। ਤੇ ਹੁਣ ਵਿਚਾਰਾ ਜਿੱਦਣ ਦੇ ਪੰਪ ਤੇ ਚਾੜਤਾ ਉਦਣ ਤੋਂ ਉਹਦੀ ਜ਼ਿਆਦਾ ਸ਼ਾਮਤ ਆਈ ਰਹਿੰਦੀ ਆ, ਕਿਉਂਕਿ ਬਾਈ ਪੂਰਾ ਝੋਨੇ ਦੇ ਵਿੱਚ ਤਾਂ ਪੂਰਾ ਲੋਡ ਤੇ ਹੀ ਚੱਲਦਾ ਉਹ, ਐਨ ਪੂਰਾ ਲੋਡ ਤੇ। ਇਉਂ ਨਹੀਂ ਹੈਗਾ ਵੀ ਘੱਟ ਲੋਡ ਤੇ, ਪੂਰਾ ਲੋਡ ਤੇ ਹੀ ਚੱਲਦਾ ਝੋਨੇ ਦੇ ਵਿੱਚ ਤਾਂ। ਬਾ ਕੱਲ੍ਹ ਤੋਂ ਯਾਰ ਕੰਮ ਨਾ ਹੋਰ ਖਿੱਚ ਦੇਣਾ। ਕੱਲ੍ਹ ਨੂੰ ਫੇਰ ਦੋ ਤਿੰਨ ਮੋਟਰਾਂ ਤੇ ਝੁੱਟੀ ਲਾਉਂਦੇ ਆ ਜਨਰੇਟਰ ਚਲਾਉਣ ਦੀ। ਅੱਜ ਹੁਣ ਆਸ ਸੀਗੀ ਵੀ ਲਾਈਟ ਆ ਜਾਣੀ ਆ, ਤੇ 1 ਵਜੇ ਲਾਈਟ ਆ ਗਈ, ਪਤਾ ਨਹੀਂ ਤਾਂ ਗਰਮੀ ਕਰਕੇ ਮੁੜ ਕੇ ਭੱਜ ਗਈ। ਸਾਰਾ ਕੰਮ ਵਿੱਚ ਹੀ ਰਹਿੰਦਾ, ਸਾਰੀਆਂ ਮੋਟਰਾਂ ਦੇ ਕੰਮ ਉਵੇਂ ਵਿੱਚ ਹੀ ਰਹਿੰਦਾ, ਤੇ ਜਿੱਥੇ ਜਿੱਥੇ ਰਹਿ ਗਿਆ, ਰਾਤ ਵੀ ਕਿਆਰਾ ਵਿੱਚ ਰਹਿ ਗਿਆ ਸੀ, ਉਹ ਫੇਰ ਨਹੀਂ ਭਰਿਆ। ਲਾਈਟ ਥੋੜ੍ਹਾ ਟਾਈਮ ਆ ਕੇ ਬੰਦ ਹੋ ਗਈ। ਤੇ ਹੁਣ ਕੱਲ੍ਹ ਨੂੰ ਦੇਖਦੇ ਆ ਤਿੰਨ ਚਾਰ ਮੋਟਰਾਂ ਤੇ ਜਨਰੇਟਰ ਲਾਉਣਾ, ਜਨਰੇਟਰ ਲਾ ਕੇ ਨਿਬੇੜੀਏ ਯਾਰ। ਮੈਨੂੰ ਆਏਂ ਆ ਵੀ ਅੱਗੇ ਅੱਗੇ ਵੀ ਸਾਡਾ 20 ਜਾਂ 22 ਤੱਕ ਮੁੱਕਦਾ ਹੁੰਦਾ ਹਨਾ, ਤੇ ਐਤਕੀਂ ਵੀ ਸਾਡਾ 20 22 ਤੱਕ ਹੀ ਨੇੜੇ ਹੋਣਾ ਵਾ। ਮੈਨੂੰ ਆਏਂ ਆ ਵੀ ਚਲੋ ਨਿਬੜ ਜਵੇ ਤਾਂ ਠੀਕ ਆ, ਚੰਗੀ ਗੱਲ ਆ, ਬਸ ਇਹ ਗੱਲ ਆ, ਹੋਰ ਤਾਂ ਕੁਛ ਨਹੀਂ, ਬਸ ਵੀ ਨੇੜੇ ਹੋ ਜਵੇ ਬਸ। ਬਾਕੀ ਤਾਂ ਚਲੋ ਏਦਾਂ ਹੀ ਨਿਬੜੀ ਜਾਣਾ, ਚੱਲੀ ਵੀ ਜਾਂਦਾ ਵਾ, ਐਡੀ ਵੀ ਕੋਈ ਗੱਲਬਾਤ ਨਹੀਂ ਹਨਾ, ਕਿ ਕੰਮ ਤਾਂ ਚੱਲਦਾ ਹੀ ਰਹਿਣਾ ਏਦਾਂ ਹੀ। ਬਸ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ ਸਾਰੇ ਵੀਰਾਂ ਤੇ, ਤਰੱਕੀਆਂ ਬਖਸ਼ੇ, ਅੱਜ ਮੈਂ ਕਰਜ਼ੇ ਵਾਲੀ ਉਹ ਪਾਈ ਸੀ ਨਾ ਇੰਸਟਾਗ੍ਰਾਮ ਤੇ ਵੀ ਮੈਂ ਪਾਈ ਤੇ ਇਹ ਤੇ ਵੀ ਪਾਈ। ਵੀਰੇ ਦੇਖੋ, ਉਹ ਤਾਂ ਨਾ ਜੇ ਹੁਣ ਦੇਖ ਪਤਾ ਕੀ ਗੱਲ ਆ, ਕਈ ਵੀਰਾਂ ਦੇ ਇੱਕ ਮੈਸੇਜ ਆਏ ਕਿ ਵੀਰੇ ਅਸੀਂ ਤਾਂ ਲੁਕਾਉਂਦੇ ਫਿਰਦੇ ਆਂ ਵੀ ਤੂੰ ਹੀ ਦੱਸ ਦਿੰਨਾ ਹਨਾ। ਹੁਣ ਦੇਖ ਵੀਰੇ, ਗੱਲ ਹੈਗੀ ਆ ਇਉਂ, ਲੁਕੋ ਕੇ ਕਰਾਂਗੇ ਕੀ ਵੀਰੇ, ਠੀਕ ਆ? ਤੇ ਲੁਕੋ ਕੇ ਆਪਾਂ ਕਰਾਂਗੇ ਕੀ ਹਨਾ? ਦੱਸ ਤਾਂ ਇਹ ਚ ਕਿਹੜੀ ਗੱਲ ਆ ਵੀਰੇ, ਸਭ ਨੂੰ ਹੀ ਪਤਾ ਵਾ ਵੀ ਹਾਂ ਭਾਈ ਕਰਜ਼ਾ ਲੈ ਕੇ ਕਰਦੇ ਆ। ਸਾਡੇ ਕੋਲੇ ਕਿਹੜਾ ਆਪਦੀ ਪ੍ਰਾਪਰਟੀ ਆ ਬਾਹਲੀ ਕਿ ਆਪਾਂ ਕਹਿ ਦਈਏ ਵੀ ਨਹੀਂ ਨਹੀਂ ਸਾਡੇ ਕੋਲ ਤਾਂ ਆਪਦੀ ਪ੍ਰਾਪਰਟੀ ਆ ਵੀ ਆਪਾਂ ਆਪਦੇ ਪੈਸੇ ਨਾਲ ਕਰਦੇ ਆ, ਠੀਕ ਨੀ ਭਾਈ? ਇੱਥੇ ਤਾਂ ਪ੍ਰਾਪਰਟੀਆਂ ਵਾਲਿਆਂ ਦੇ ਵੀ ਸਿਰ ਤੇ ਕਰਜ਼ੇ ਆ, ਇਹ ਚ ਕੀ ਗੱਲ ਆ, ਠੀਕ ਨੀ? ਹੁਣ ਵੱਡੇ ਵੱਡੇ ਬਿਜ਼ਨਸਮੈਨ ਆ, ਕੋਈ ਵੀ ਕੰਮ ਆ, ਸਾਰੇ ਜਾਣੇ ਯਾਰ ਬੈਂਕਾਂ ਤੋਂ ਕਰਜ਼ੇ ਲੈ ਲੈ ਕੇ ਕਰਦੇ ਆ। ਆਪਣੀਆਂ ਚਲੋ ਬੈਂਕਾਂ ਜਿਹੜੇ ਆਪਣੇ ਸ਼ੁਰੂ ਤੋਂ ਬਣੇ ਹੋਏ ਆ, ਆਪਣੀਆਂ ਬੈਂਕਾਂ ਸ਼ੁਰੂ ਤੋਂ ਆਪਣੇ ਆੜ੍ਹਤੀ ਆ ਭਰਾਵੋ, ਠੀਕ ਨੀ? ਆਪਣੀਆਂ ਬੈਂਕਾਂ ਸ਼ੁਰੂ ਤੋਂ ਉਹੀ ਆ ਤੇ ਆਪਣਾ ਤਾਂ ਉਹਨਾਂ ਦੇ ਨਾਲ ਹੀ ਘਰ ਚੱਲਦਾ ਵਾ। ਜਿੰਨੇ ਵੀ ਬਿਜ਼ਨਸਮੈਨ ਆ ਵੀਰੇ, ਸਭ ਸਾਰੇ ਯਾਰ ਬੈਂਕਾਂ ਤੋਂ ਪੈਸੇ ਲੈ ਲੈ ਕੇ ਕੰਮ ਕਰਦੇ ਆ, ਬੈਂਕਾਂ ਤੋਂ ਲੈ ਕੇ ਕਰਦੇ ਆ। ਜਿਵੇਂ ਆਪਣੇ ਬਾਜ਼ਾਰਾਂ ਦੇ ਵਿੱਚ ਆ ਕਰਿਆਨੇ ਵਾਲੇ ਆ, ਉਹ ਤਾਂ ਪੈਸੇ ਗਾਹਾਂ ਤੋਂ ਗਾਹਾਂ ਫੜ ਕੇ ਕਿਸੇ ਤੋਂ ਸਰਕਲ ਚੱਲਦਾ ਹਨਾ। ਆਪਣੀ ਵੀਰੇ ਆੜ੍ਹਤ, ਆਪਣਾ ਬੈਂਕ ਆਪਣੇ ਆੜ੍ਹਤੀ ਆ, ਠੀਕ ਨੀ? ਵੀ ਆਪਾਂ ਨੂੰ ਤਾਂ ਵੀਰੇ ਉਹਨਾਂ ਤੋਂ ਫੜਨੇ ਹੀ ਪੈਂਦੇ ਆ। ਤੇ ਬਸ ਇਹ ਗੱਲ ਆ ਕਿ ਇਹਦੇ ਵਿੱਚ ਵੀਰੇ ਠੀਕ ਆ, ਆਪਾਂ ਲੁਕੋ ਕੇ ਤਾਂ ਰੱਖਦੇ ਆ, ਪਰ ਜੇ ਹੁਣ ਮੈਂ ਕਹਾਂ ਨਹੀਂ ਨਹੀਂ ਸਾਡੇ ਤੇ ਤਾਂ ਕਰਜ਼ਾ ਨਹੀਂ, ਸਾਡੇ ਤੇ ਤਾਂ ਇਉਂ ਨਹੀਂ ਹੈਗਾ, ਇਹ ਗੱਲਾਂ ਵੀਰੇ ਲੁਕਾਉਣ ਵਾਲੀਆਂ ਨਹੀਂ। ਕਿਉਂਕਿ ਮੈਂ ਇਹ ਚਾਹੁੰਦਾ ਹੁੰਦਾ ਕਿ ਜਿਹੜੇ ਵੀ ਵੀਰ ਆਪਾਂ ਨੂੰ ਦੇਖਦੇ ਆ ਆਪਣੀ ਸੱਚਾਈ ਤੋਂ ਵਾਕਿਫ ਹੋਣ, ਇਉਂ ਨਾ ਕਹਿਣ ਵੀ ਹਾਂ ਭਾਈ ਉਹ ਤਾਂ ਇੰਨਾ ਕੰਮ ਕਰਦੇ ਆ, ਉਹਨਾਂ ਦੇ ਤਾਂ ਕਰਜ਼ਾ ਕੁਰਜ਼ਾ ਕੋਈ ਵੀ ਕੁਛ ਨਹੀਂ ਹੈਗਾ। ਉਹ ਤਾਂ ਹੈ ਵੀਰੇ, ਪਤਾ ਕੀ ਗੱਲ ਹੋਈ ਆ ਵੀਰੇ, ਪਿਛਲੇ ਸਾਲ ਆਲੂਆਂ ਦੇ ਵਿੱਚੋਂ 70 ਲੱਖ ਰੁਪਏ ਦਾ ਲਾਸ ਮੈਂ ਖਾਧਾ। ਆਪਾਂ ਆਪਣੀ ਰਾਣੀ ਸੁੰਦਰਾ ਧਵਾਉਣ ਲੱਗ ਗਏ, ਬਾਹਲੀ ਲਿੱਬੜ ਗਈ ਸੀ ਯਾਰ, ਕਿਉਂਕਿ ਬਲੈਰੋ ਦਾ ਮਾੜਾ ਕੰਮ ਜਿਹਾ ਹੋਣਾ ਦਿੱਤੀ ਹੋਈ ਸੀ, ਉਹਦਾ ਨਾ ਏਸੀ ਵਾਲਾ ਕੰਪਰੈਸ਼ਰ ਸੜ ਗਿਆ, ਕੰਪਰੈਸ਼ਰ ਖੜ ਗਿਆ ਉਹਦਾ, ਜਾਮ ਹੋ ਗਿਆ ਕੰਪਰੈਸ਼ਰ। ਉੱਦਣ ਨਾਭੇ ਗਿਆ ਸੀ, ਨਾਭੇ ਹੀ ਮੁੜ ਕੇ ਆਉਂਦੇ ਦਾ ਉਹਦਾ ਕੰਪਰੈਸ਼ਰ ਜਿਹਾ ਜਾਮ ਹੋ ਗਿਆ। ਤੇ ਹੁਣ ਵੀਰੇ ਨੂੰ ਪੁੱਛਿਆ ਸੀ, ਵੀਰਾ ਕਹਿੰਦਾ ਨਵਾਂ ਪਊਗਾ, ਤਾਂ ਖੜ੍ਹੀ ਆ ਵੀਰੇ ਦੇ ਕੋਲੇ, ਲੱਗਿਆ ਹੋਇਆ ਲੋਟ ਕਰਨ, ਅੱਜ ਦੇ ਦੂ ਕਰਕੇ ਲੋਟ, ਤਾਂ ਇਹ ਧਵਾ ਕੇ ਚਲੋ ਘਰੇ ਖੜ੍ਹੀ ਕਰ ਦਾਂਗੇ, ਫਿਰ ਸਾਫ਼ ਹੋ ਜੂ। ਤੇ ਮੈਂ ਗੱਲ ਕਰਦਾ ਸੀਗਾ ਵੀ ਵੀਰੇ ਹੁਣ ਪਿਛਲੇ ਸਾਲ ਨਾ 70 ਲੱਖ ਰੁਪਏ ਦਾ ਘਾਟਾ ਪਿਆ ਸੀਗਾ ਆਲੂਆਂ ਚੋਂ ਹਨਾ, ਤੇ ਉਦੋਂ ਪਿਛਲੇ ਸਾਲ 35 ਲੱਖ ਰੁਪਏ ਦਾ ਘਾਟਾ ਪਿਆ ਸੀ ਆਲੂਆਂ 'ਚੋਂ, ਕਿਉਂਕਿ ਉਦੋਂ ਪਿਛਲੇ ਸਾਲ ਗਰਮੀ ਬਾਹਲੀ ਜ਼ਿਆਦਾ ਪੈ ਗਈ ਸੀ ਤੇ ਆਲੂ ਆਪਾਂ ਨੂੰ ਸਾਰੇ ਪਿਛਲੇ 30-35 ਕਿੱਲੇ ਸੀਗੇ ਉਹ ਖੱਤੇ 'ਚ ਹੀ ਵਾਹੁਣੇ ਸਿੱਟਣੇ ਪੈ ਗਏ ਸੀ, ਕਿਉਂਕਿ ਪੱਟਦੇ ਸੀ ਨਾਲ ਦੀ ਨਾਲ ਹੀ ਗਲ ਜਾਂਦੇ ਸੀ।
ਤੇ ਉਸ ਚੱਕਰ ਦੇ ਵਿੱਚ ਵੀਰੇ ਦੇਖੋ ਝੋਨਾ ਬਹੁਤ ਸੋਹਣਾ ਲੱਗਿਆ, ਝੋਨੇ ਨੇ ਬਹੁਤ ਵਧੀਆ ਬਾਂਹ ਫੜੀ ਹੈ ਨਾ। ਝੋਨੇ ਤੋਂ ਬਾਅਦ ਐਤਕੀ ਆਲੂ ਵੀ ਚਲੋ ਵਧੀਆ, ਹਾਂ ਕੋਲੇ ਨਹੀਂ ਬਚੇ ਪੈਸੇ, ਹਾਂ ਆਏ ਜ਼ਰੂਰ ਆਏ, ਖਰਚੇ ਗਏ ਹੈ ਨਾ। ਤੇ ਜਿਹੜਾ ਦੇਣਾ ਲੈਣਾ ਸੀ ਨਾਲ ਦੀ ਨਾਲ ਚਲੋ ਜਿਹੜਾ ਰੁਕਿਆ ਜਿਹਾ ਹੋਇਆ ਸੀਗਾ ਉਹ ਸਾਰਾ ਦਿੱਤਾ ਗਿਆ ਹੈ ਨਾ। ਤੇ ਇਹ ਗੱਲ ਮੈਂ ਵੀਰੇ ਤਾਂ ਦੱਸਦਾ ਕਿਉਂਕਿ ਵੀ ਆਪਾਂ ਕਿਸੇ ਵੀ ਜਿਹੜੇ ਵੀਰ ਮੈਨੂੰ ਮੇਰੀ ਉਮਰ ਦੇ ਜਾਂ ਮੇਰੇ ਤੋਂ ਛੋਟੀ ਉਮਰ ਦੇ ਦੇਖਦੇ ਆ, ਉਹਨਾਂ ਨੂੰ ਸ਼ਾਇਦ ਕਈ ਵੀਰਾਂ ਨੂੰ ਤਾਂ ਇਉਂ ਲੱਗਦਾ ਕਿ ਮੈਨੂੰ ਦੱਸਿਆ ਸੀ ਕਿਸੇ ਬੰਦੇ ਨੇ ਕਿ ਕਹਿੰਦਾ ਵੀ Sandhu Farm ਵਾਲੇ ਨੇ ਤਾਂ ਕਰੋੜ ਦੀ ਤਾਂ ਮੱਕੀ ਵੇਚਤੀ ਹੋਊ ਫਲਾਨਾ। ਮੈਂ ਫਿਰ ਉਹਨੂੰ ਦੱਸਿਆ ਮੁੰਡੇ ਨੂੰ ਜਿਹੜਾ ਮੇਰਾ ਆੜੀ ਆ, ਉਹਨੂੰ ਮੈਂ ਦੱਸਿਆ, ਮੈਂ ਕਿਹਾ ਦੇਖ ਭਰਾਵਾ ਕਿੰਨਾ ਯੂਰੀਆ ਚੱਕਿਆ, ਕਿੰਨੇ ਦਾ ਤਾਂ ਬੀ ਪੈ ਗਿਆ ਮੱਕੀ ਦਾ ਹੈ ਨਾ। ਤੇ 150 ਕਿੱਲੇ ਦੀ ਬਿਜਾਈ ਦਾ ਲਾ ਲਓ, ਦੇਖ ਲਓ ਹੈ ਨਾ, ਜੇ ਜਾਣੀ ਕਿ 4000 ਰੁਪਈਏ ਨੂੰ ਵੀ ਲਾਉਂਦੇ ਆ ਕਿੱਲੇ ਦਾ, ਤਾਂ ਸਮਝ ਲਓ ਵੀ 6-7 ਲੱਖ ਰੁਪਏ ਦਾ, 8-9 ਲੱਖ ਰੁਪਏ ਦਾ ਬੀ ਆਇਆ ਸੀਗਾ। ਤੇ ਹੁਣ ਉਸ ਤੋਂ ਬਾਅਦ ਆਪਣਾ ਉਹ ਹੋ ਗਿਆ ਜਿਹੜਾ DAP ਪਿਆ ਸਾਰੇ ਖੱਤਿਆਂ 'ਚ ਹੈ ਨਾ, 150 ਗੱਟੂ DAP ਦਾ ਲਾ ਲਓ। ਤੇ ਫਿਰ ਬਾਈ ਉਹਨਾਂ ਨੂੰ ਵਾਹ ਬਹੀਏ ਤੇ ਤੇਲ ਫੂਕਿਆ ਹੈ ਨਾ, ਤੇ ਚਲੋ ਤੇ ਫਿਰ ਹੁਣ ਝੋਨਾ ਲਾਉਣਾ ਵੀਰੇ, ਝੋਨੇ ਦੇ ਵਿੱਚ ਕਿੰਨਾ ਡੀਜ਼ਲ ਆ ਗਿਆ, ਕਿੰਨੀ ਲੇਬਰ ਦੇਣੀ ਆ, ਸਾਰਾ ਕੁਝ ਉਹ ਇੱਥੋਂ ਹੀ ਦੇਣਾ ਹੈ ਨਾ। ਤੇ ਮੱਕੀ ਨੂੰ ਪਾਲਣ 'ਤੇ ਕਿੰਨਾ ਖਰਚਾ ਆਇਆ, ਸਾਰਾ ਕੁਛ ਖਰਚਾ ਆਇਆ। ਵੀਰੇ ਜਿੰਨੀ ਵੱਡੀ ਖੇਤੀ ਹੁੰਦੀ ਆ, ਖਰਚੇ ਵੀ ਰੋਜ਼ ਦੇ ਬਹੁਤ ਵੱਡੇ ਆ। ਮੈਂ ਇਹ ਨਹੀਂ ਕਹਿੰਦਾ ਕਿ ਬਚਦਾ ਨਹੀਂ ਗਾ, ਮੈਂ ਇਹ ਨਹੀਂ ਕਹਿ ਸਕਦਾ ਵੀ ਖੇਤੀ ਕੋਈ ਘਾਟੇ ਦਾ ਧੰਦਾ ਜਾਂ ਕੁਛ ਵੀ ਇੱਦਾਂ ਦਾ ਕੰਮ, ਨਾ, ਇੱਦਾਂ ਦੀਆਂ ਗੱਲਾਂ ਨਹੀਂ ਹੈਗੀਆਂ। ਹਾਂ ਲੱਗੇ ਹੋਏ ਆ, ਬਚੀ ਵੀ ਜਾਂਦਾ, ਬਣਾਈ ਵੀ ਜਾਂਦੇ ਆ ਤੇ ਘਾਟੇ ਵੀ ਪੈ ਜਾਂਦੇ ਆ। ਮੈਂ ਇਹ ਗੱਲ ਤਾਂ ਕਰਦਾ ਵੀਰੇ ਕਿਉਂਕਿ ਬਾਹਲੇ ਵੀਰ ਮੈਨੂੰ ਵੀ ਜਿਵੇਂ ਮੇਰੀ ਉਮਰ ਦੇ, ਮੇਰੇ ਤੋਂ ਛੋਟੀ ਉਮਰ ਦੇ ਮੈਨੂੰ ਬਹੁਤ ਦੇਖਦੇ ਆ ਹੈ ਨਾ, ਕਿ ਵੀਰੇ ਘਾਟੇ ਵਾਧੇ ਜ਼ਿੰਦਗੀ ਦਾ ਉਤਰਾਓ ਆ ਹੈ ਨਾ, ਇਹ ਹੁਣ ਆਉਂਦਾ ਹੀ ਰਹਿੰਦਾ। ਹਾਂ ਖੇਤੀ ਕੋਈ ਮਾੜਾ ਧੰਦਾ ਨਹੀਂ ਵੀਰੇ, ਵਧੀਆ ਧੰਦਾ ਵਾ, ਠੀਕ ਆ, ਵਧੀਆ ਆਪਣਾ ਕਿੱਤਾ ਵਾ, ਵਧੀਆ ਬਿਜ਼ਨਸ ਆ, ਆਪਾਂ ਕਰਦੇ ਹਾਂ। ਹਾਂ ਬਿਜ਼ਨਸ ਦੇ ਵਿੱਚ ਵਾਧੇ ਘਾਟੇ ਆਉਂਦੇ ਰਹਿੰਦੇ ਆ ਵੀਰੇ, ਠੀਕ ਨੇ। ਉਹਨੂੰ ਆਉਣ ਜੇ ਹੁਣ ਘਾਟਾ ਪਿਆ ਹੋਇਆ ਤਾਂ ਵੀਰੇ ਉਹਨੂੰ ਆਉਣ ਨੂੰ ਥੋੜ੍ਹਾ ਥੋੜ੍ਹਾ ਟਾਈਮ ਤਾਂ ਲੱਗੂਗਾ ਹੀ, ਠੀਕ ਹੈ। ਵਾਹਿਗੁਰੂ ਮਿਹਰ ਕਰੂ, ਹੋ ਜਾਣਗੇ ਠੀਕ। ਤੇ ਬਸ ਇਹ ਹੈ ਵੀ ਹਾਂ ਇਹ ਨਹੀਂ ਹੈਗਾ ਵੀ ਖੇਤੀ ਕੋਈ ਮਾੜਾ ਧੰਦਾ ਜਾਂ ਨਾ, ਕਿਉਂਕਿ ਸਾਡੇ ਬਾਪੂ ਨੇ ਅੱਜ ਤੱਕ ਅਸੀਂ ਜਿੱਥੇ ਖੜ੍ਹੇ ਹਾਂ, ਸਾਨੂੰ ਤਾਂ ਹੋਰ ਪਾਸੇ ਤਾਂ ਕਿਸੇ ਤੋਂ ਪਾਸਿਓਂ ਕਮਾਈ ਨਹੀਂ ਸੀ। ਜਿੱਥੇ ਅੱਜ ਖੜ੍ਹੇ ਹਾਂ, ਗੱਡੀਆਂ ਹੋਈਆਂ, ਟਰੈਕਟਰ ਹੋਏ ਆ ਹੈ ਨਾ, ਭੈਣ ਤੇ ਜੋ ਵੀ ਘਰ-ਬਾਰ ਬਣਾਇਆ ਵਾ, ਸਾਰਾ ਕੁਝ ਖੇਤੀ ਦੇ ਸਿਰ ਤੋਂ ਬਣਾਇਆ। ਕੋਈ ਖੇਤੀ ਉਹ ਨਹੀਂ ਹੈ ਕਹਿ ਸਕਦੇ ਵੀ ਅਸੀਂ ਮਾੜੀ ਆ ਜਾਂ ਖੇਤੀ ਨੇ ਸਾਡਾ ਆਹ ਕਰਤਾ, ਖੇਤੀ ਨੇ ਉਹ ਕਰਤਾ, ਠੀਕ ਨਹੀਂ। ਨਹੀਂ, ਖੇਤੀ ਬਹੁਤ ਵਧੀਆ ਕਿੱਤਾ ਵਾ। ਆਪਣੇ ਜਿੰਨੇ ਵੀਰ, ਮੈਂ ਤਾਂ ਕਹਿੰਦਾ ਜਿਹੜੇ ਵੀਰ ਬਾਹਰ ਜਾਣ ਦਾ ਵੀ ਸੋਚਦੇ ਆ, ਚਲੋ ਠੀਕ ਆ ਸੋਚੋ, ਜਿਨ੍ਹਾਂ ਦੀ ਮਜਬੂਰੀ ਆ ਜਾਵੋ, ਆਪਾਂ ਇਹ ਨਹੀਂ ਕਿਸੇ ਨੂੰ ਕਹਿੰਦੇ ਨਾ ਜਾਵੋ, ਜਾਵੋ, ਜਾਣਾ ਵੀ ਚਾਹੀਦਾ ਜਿੱਥੇ ਵੀ ਤੁਹਾਡਾ ਮਨ ਆ, ਹਨਾ। ਪਰ ਜਿਨ੍ਹਾਂ ਕੋਲੇ ਵੀਰੇ ਆਪਦੀਆਂ ਘਰ ਦੀਆਂ ਜ਼ਮੀਨਾਂ ਨੇ, ਉਹਨਾਂ ਨੂੰ ਤਾਂ ਆਪਦੀ ਖੇਤੀ ਕਰਨੀ ਚਾਹੀਦੀ ਆ। ਤੇ ਉਹ ਵੀਰਾਂ ਨੂੰ ਤਾਂ ਆਪਦੀ ਯਾਰ ਖੇਤੀ ਖੂਤੀ ਕਰਨੀ ਚਾਹੀਦੀ ਆ, ਵਧੀਆ ਧੰਦਾ ਵਾ। ਹਾਂ, ਪੜ੍ਹੋ ਲਿਖੋ ਵੀ, ਇਹ ਵੀ ਗੱਲ ਆ। ਜਿਹੜੇ ਵੀਰ ਪੜ੍ਹਨ 'ਚ ਹੁਸ਼ਿਆਰ ਆ ਤਾਂ ਜ਼ਰੂਰ ਪੜ੍ਹੋ ਵੀਰੇ, ਪੜ੍ਹ ਲਿਖ ਕੇ ਆਪਦਾ ਕਰੋ। ਆਪਣੇ ਪਤਾ ਕੀ ਗੱਲ ਆ ਵੀਰੇ, ਆਪਣੇ 12 ਪੜ੍ਹ ਕੇ ਜਾਂ ਥੋੜ੍ਹੀ ਜਿਹੀ ਪੜ੍ਹਾਈ ਕਰਕੇ ਕਹਿ ਦਿੰਦੇ ਆ ਵੀ ਸਾਨੂੰ ਸਰਕਾਰੀਆਂ ਜੋਬਾਂ ਨਹੀਂ ਲੱਗੀਆਂ। ਵੀਰੇ ਸਰਕਾਰੀਆਂ ਜੋਬਾਂ ਤੋਂ ਕੀ ਕਰਾਉਣਾ, ਠੀਕ ਨਹੀਂ? ਇੰਨਿਆਂ ਬੰਦਿਆਂ ਨੂੰ ਸਰਕਾਰੀ ਜੋਬ ਥੋੜ੍ਹੀ ਨਾ ਲੱਗ ਜੂ ਯਾਰ। ਆਪਦਾ ਪੜ੍ਹ ਲਿਖ ਕੇ ਕੋਈ ਵਧੀਆ ਪੜ੍ਹਾਈ ਕਰਕੇ ਆਪਦਾ ਬਿਜ਼ਨਸ ਖੋਲ੍ਹ ਲਓ ਜਾਂ ਕੁਛ ਵੀ ਕਰੋ ਯਾਰ, ਠੀਕ ਨਹੀਂ? ਆਪਾਂ ਸਰਕਾਰ ਦੇ ਆਸ 'ਤੇ ਕਿਉਂ ਬੈਠਣਾ, ਠੀਕ ਨਹੀਂ? ਵੀ ਸਰਕਾਰ, ਸਾਰੇ ਜਾਣੇ ਆਪਾਂ ਸਰਕਾਰ ਦੀ ਉਹ ਬਹਿ ਜਾਂਦੇ ਆ, ਸਾਰੇ ਜਾਣੇ, ਜਿਹੜਾ ਵੀ ਕਹਿੰਦਾ ਸਾਨੂੰ ਸਰਕਾਰੀ ਨੌਕਰੀ ਨਹੀਂ ਮਿਲੀ। ਯਾਰ ਵੀਰੇ ਸਰਕਾਰੀ ਨੌਕਰੀਆਂ ਵਾਲੇ ਤੋਂ ਵੀ ਉੱਤੇ ਉੱਤੇ ਦੀ ਫਿਰਦੇ ਆ, ਠੀਕ ਨੀ? ਤੇ ਉਹ ਤਾਂ ਆਪਣੇ ਵਹਿਮ ਆ ਮਨਾਂ ਦੇ ਵੀ ਸਰਕਾਰੀ ਨੌਕਰੀ 'ਚ ਵੀ ਐਂ ਆ, ਸਾਰਾ ਕੁਝ ਪੂਰਾ ਵਧੀਆ ਹੁੰਦਾ ਯਾਰ ਵੀਰੇ, ਠੀਕ ਨੀ? ਬਸ ਹਾਂ, ਪੜ੍ਹੋ ਲਿਖੋ, ਕੰਮ ਕਰੋ ਵਧੀਆ। ਉਹਦੇ ਕਰਕੇ ਵੀਰੇ ਪੜ੍ਹਾਈ ਬਹੁਤ ਜ਼ਰੂਰੀ ਆ, ਪੜ੍ਹਨਾ ਚਾਹੀਦਾ ਸਾਰਿਆਂ ਨੂੰ। ਜਿਹੜੇ ਵੀਰ ਪੜ੍ਹ ਸਕਦੇ ਆ ਉਹਨਾਂ ਨੂੰ ਤਾਂ ਜ਼ਰੂਰ ਪੜ੍ਹਨਾ ਚਾਹੀਦਾ, ਠੀਕ ਨੀ? ਜਿਹੜੇ ਵੀਰਾਂ ਦਾ ਦਿਮਾਗ ਆ, ਬਹੁਤ ਵੀਰ ਹੁਸ਼ਿਆਰ ਆ ਪੜ੍ਹਾਈ ਪੜੂਈ ਦੇ ਵਿੱਚ ਨਾ, ਉਹਨਾਂ ਨੂੰ ਜ਼ਰੂਰ ਪੜ੍ਹਨਾ ਚਾਹੀਦਾ। ਤੇ ਪੜ੍ਹੋ ਵੀਰੇ, ਦੱਬ ਕੇ ਪੜ੍ਹੋ, ਤੇ ਖੇਤੀ ਵੀ ਕਰੋ ਪਰ ਪੜ੍ਹੋ। ਤੇ ਕਿਉਂਕਿ ਅਸੀਂ 2006 ਦੇ ਵਿੱਚ ਕੰਬਾਈਨ ਲੈ ਲਈ ਸੀ, ਉਦੋਂ ਬਾਅਦ ਮੇਰਾ ਤਾਂ ਯਾਰ ਪੜ੍ਹਨ ਨੂੰ ਜੀਅ ਨਹੀਂ ਕਰਿਆ। ਹੁਣ ਮੈਂ ਪਛਤਾਉਣਾ ਕਿ ਪੜ੍ਹਨਾ ਚਾਹੀਦਾ ਸੀਗਾ, ਨਾਲ ਦੀ ਨਾਲ ਪੜ੍ਹਨਾ ਚਾਹੀਦਾ ਸੀ, ਕਾਲਜ ਲਾਈਫ ਵੀ ਦੇਖਣੀ ਚਾਹੀਦੀ ਸੀ ਤੇ ਵਧੀਆ ਸੀ ਪੜ੍ਹਨਾ ਹੁੰਦਾ, ਠੀਕ ਨੀ? ਕਿਉਂਕਿ ਕਾਲਜ ਲਾਈਫ ਦੇ ਵਿੱਚ ਵੀਰੇ ਬਹੁਤ ਕੁਝ ਸਿੱਖਣ ਨੂੰ ਮਿਲਦਾ, ਨਵੇਂ ਯਾਰ ਦੋਸਤ ਬਣਦੇ ਆ। ਮੇਰਾ ਯਾਰ ਕੋਈ ਯਾਰ ਦੋਸਤ ਨਹੀਂ ਹੈਗਾ, ਤੇ ਜਿਹੜੇ ਪਿੰਡ ਦੇ, ਜਿਹੜੇ ਜਾਣੀ ਕਿ ਸ਼ੁਰੂ ਤੋਂ ਨਾਲ ਸੀ, ਜਿਵੇਂ ਕਹਿ ਦਿੰਦੇ ਜੁੰਡੀ ਦੇ ਯਾਰ, ਬੀਹੀ ਵਾਲੇ ਯਾਰ, ਚਾਰ ਪੰਜ ਜਾਣੇ ਸੀ, ਸਾਰੇ ਕੈਨੇਡਾ ਬੈਠੇ ਆ। ਤੇ ਉਦੋਂ ਬਾਅਦ ਨਵੇਂ ਕੋਈ ਯਾਰ ਦੋਸਤ ਵੀ ਐਵੇਂ ਬਣੇ ਹੀ ਨਹੀਂ ਨਜ਼ਦੀਕੀ, ਹੈ ਨਾ, ਕਿ ਹਾਂ ਜਿਵੇਂ ਖੇਤੀ ਰਿਲੇਟਡ ਵਾਲੀ ਯਾਰ ਦੋਸਤ ਆ ਬਸ। ਤੇ ਹਾਂ, ਉਹੋ ਜਿਹੀਆਂ ਚੀਜ਼ਾਂ ਤੋਂ ਸਿੱਖਣ, ਕਾਲਜ ਲਾਈਫ 'ਚੋਂ ਵੀ ਸਿੱਖਣ ਨੂੰ ਬਹੁਤ ਕੁਛ ਮਿਲਦਾ, ਹੈ ਨਾ। ਤੇ ਮੈਂ ਇਹ ਤਾਂ ਹੀ ਦੱਸਿਆ ਸੀਗਾ ਵੀਰੇ, ਜੋ ਵੀ ਹਾਂ ਵੀ ਅਸੀਂ ਵੀ ਦੇਣੇ ਲੈਣੇ ਆ ਪੈਸੇ, ਇਉਂ ਨਾ ਸਮਝਿਓ ਕਿ ਹਾਂ ਵੀ ਇਹ ਤਾਂ ਬਈ ਆਹ ਚੀਜ਼ ਲੈ ਲਈ, ਆਹ ਚੀਜ਼ ਲੈ ਲਈ। ਵੀਰੇ ਆਪਣਾ ਤਾਂ ਸਾਰਾ ਕੁਝ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸੀ ਹੋਈ ਆ ਨਾ ਕਿ ਵੀਰੇ ਆਪਾਂ ਐਵੇਂ ਲੋਨ 'ਤੇ ਲੈਂਦੇ ਹਾਂ ਜਾਂ ਇੱਦਾਂ ਲੈਂਦੇ ਹਾਂ। ਤੇ ਉਹ ਚੀਜ਼ਾਂ ਆਪਾਂ ਵੀ ਕਰੋ, ਪਰ ਹਾਂ ਆਪਾਂ ਕਿਹੜਾ ਵੀਰੇ ਵੀ ਐਸ਼ ਪ੍ਰਸਤੀਆਂ ਕਰਦੇ ਹਾਂ, ਪੈਸੇ ਲੋਨ ਲਿਆ ਵਾ ਮੋੜ ਦਾਂਗੇ, ਬਸ ਇਹ ਚੀਜ਼ਾਂ ਨੇ, ਇੱਦਾਂ ਕਰੀ ਜਾਂਦੇ ਹਾਂ ਕੰਮ ਕਾਰ ਬਸ। ਹਾਂ, ਵਾਹਿਗੁਰੂ ਮਿਹਰ ਕਰੂ, ਆਪਦੇ ਪੈਸੇ ਨਾਲ ਕੰਮ ਕਰਾਂਗੇ, ਉੱਦਣ ਸਵਾਦ ਵੱਖਰਾ ਹੋ ਜਾਊਗਾ। ਹੁਣ ਹਜੇ ਚਲੋ ਲੈ ਕੇ ਕਰਨੇ ਪੈਂਦੇ ਆ, ਜਦੋਂ ਫਿਰ ਆਪਦੇ ਹੋ ਗਏ ਤਾਂ ਫਿਰ ਵੱਖਰਾ ਸਵਾਦ ਹੋ ਜਾਂਦਾ ਆਪਦੇ ਪੈਸਿਆਂ ਦਾ ਨਾ।
ਬਸ ਇਹੀ ਗੱਲਾਂ ਨੇ, ਤੇ ਚੰਗੀਆਂ ਲੱਗੀਆਂ ਤਾਂ ਧੰਨਵਾਦ ਤੁਹਾਨੂੰ, ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਬਹੁਤ ਧੰਨਵਾਦ। ਇਸ ਤੋਂ ਵੀ ਹੋਰ ਕੱਲ੍ਹ ਨੂੰ ਵਧੀਆ ਵੀਡੀਓ ਬਣਾਵਾਂਗੇ। ਇੱਕ ਨਾ ਹੋਰ ਯਾਰ, ਜਿਹੜੇ ਵੀਰ ਨਾ ਪੋਡਕਾਸਟ ਕਰਨ ਲੱਗ ਗਏ ਅੱਜ ਕੱਲ੍ਹ ਤਾਂ ਵੀਰੇ ਜਣਾ ਖਣਾ ਹੀ ਪੋਡਕਾਸਟ ਕਰਨ ਬਹਿ ਗਿਆ ਯਾਰ, ਜਣਾ ਖਣਾ ਯਾਰ। ਮੈਂ ਹੁਣ ਅੱਜ ਨਾ ਉਹਨਾਂ ਦੀ ਦੇਖੀ ਸੀ ਸੰਘਾ ਫਾਰਮ ਵਾਲਿਆਂ ਦੀ, ਜਗਬਾਣੀ ਵਾਲਿਆਂ ਨੇ ਬਣਾਈ ਸੀ ਵੀਡੀਓ, ਪਰ ਥੋੜ੍ਹੀ ਬਣਾਈ ਹੈ ਨਾ। ਉਹੋ ਜਿਹੇ ਬੰਦਿਆਂ ਦੀ ਸਕਸੈਸ ਸਟੋਰੀਆਂ ਜਾਂ ਵਧੀਆ ਜੋ ਕੰਮ ਕਰਦੇ ਆ ਦੱਸਣੀਆਂ ਚਾਹੀਦੀਆਂ, ਜਿਵੇਂ ਉਹ ਸੰਘਾ ਫਾਰਮ ਵਾਲੇ ਆ, ਸਾਡੇ ਆ ਬੀਜੇ ਫਾਰਮ ਵਾਲੇ ਹੈ ਨਾ, ਅਤੇ ਕਪੂਰ ਫਾਰਮ ਵਾਲੇ ਆ, ਹੋਰ ਬਹੁਤ ਵੱਡੇ ਵੱਡੇ ਉੱਧਰ ਫਾਰਮ ਆ ਜਲੰਧਰ ਏਰੀਏ ਦੇ ਵਿੱਚ, ਅਤੇ ਹੋਰ ਵੀ ਬਹੁਤ ਬਹੁਤ ਵਧੀਆ ਫਾਰਮ ਆ ਨਾ ਜਿਹੜੇ ਜਿਨ੍ਹਾਂ ਨੂੰ ਵਧੀਆ ਚੀਜ਼ਾਂ ਦੱਸਣੀਆਂ ਚਾਹੀਦੀਆਂ। ਅਤੇ ਇੱਕ ਗੱਲਾਂ ਉਹਦੀਆਂ ਸੁਣੀਆਂ ਮੈਂ, ਜਿਹੜਾ ਗੁਰਦੀਪ ਮਨੀਲਾ, ਉਹਦੀਆਂ ਗੱਲਾਂ ਬੜੀਆਂ ਵਧੀਆ ਲੱਗੀਆਂ, ਤੁਸੀਂ ਵੀ ਸੁਣ ਕੇ ਦੇਖਿਓ ਹੈ ਨਾ। ਅਤੇ ਵੀ ਇੱਕ ਉਹ ਉਹਨਾਂ ਦਾ ਵਧੀਆ ਸੀਗਾ ਪੋਡਕਾਸਟ ਲੱਗਿਆ, ਜਿਨ੍ਹਾਂ ਨੇ ਮੈਂ ਇੱਕ ਦਿਨ ਸਟੋਰੀ ਵੀ ਪਾਈ ਸੀ, ਜਿਹੜੇ ਉਹ ਇਲੈਕਟ੍ਰੀਕਲ ਦਾ ਕੰਮ ਕੁੰਮ ਸਿਖਾਉਂਦੇ ਆ, ਉਹਨਾਂ ਦੀ ਵੀ ਬੜਾ ਵਧੀਆ ਸੀ ਪੋਡਕਾਸਟ ਨਾ। ਯਾਰ ਉਹੋ ਜਿਹੇ ਬੰਦਿਆਂ ਦੇ ਪੋਡਕਾਸਟ ਚਾਹੀਦੇ ਆ ਜਿਨ੍ਹਾਂ ਤੋਂ ਕੁਛ ਸਿੱਖਣ ਨੂੰ ਮਿਲੇ, ਜਿਨ੍ਹਾਂ ਦੀਆਂ ਗੱਲਾਂ ਦੇ ਵਿੱਚ ਪਾਵਰ ਹੋਵੇ, ਜਿਨ੍ਹਾਂ ਦੀ ਗੱਲਾਂ ਦੇ ਵਿੱਚ ਦਮ ਹੋਵੇ। ਹੁਣ ਉਹਨਾਂ ਦੇ ਪੋਡਕਾਸਟ ਕਰਨ ਲੱਗ ਜਾਂਦਾ ਵੀ ਜਿਨ੍ਹਾਂ ਨੂੰ ਛੱਡ ਗਈ ਜਾਂ ਛੱਡ ਗਿਆ ਉਹਨਾਂ ਦੇ ਪੋਡਕਾਸਟ, ਵੀ ਸਾਲੇ ਉਹਨਾਂ ਤੋਂ ਅਸੀਂ ਕੀ ਕਰਾਉਣਾ, ਠੀਕ ਨਹੀਂ? ਸਾਨੂੰ ਉਹਨਾਂ ਤੱਕ ਕੀ ਮਤਲਬ ਹਾਂ, ਵੀ ਅਸੀਂ ਉਹ ਗੰਦ ਖਾਨਿਆਂ ਤੋਂ ਅਸੀਂ ਕੀ ਕਰਾਉਣਾ, ਦਫਾ ਹੋਵੋ ਆਪਦੇ ਘਰੇ। ਅੱਛਾ ਫਿਰ ਪੋਡਕਾਸਟ ਕਰਨਾ, ਅੱਛਾ ਸਾਲੇ ਇੰਨੇ ਹਰਾਮੀ ਆ YouTube channel ਵਾਲੇ, ਆਪਦਾ ਨਵਾਂ ਚੈਨਲ ਬਣਾ ਕੇ ਪਤਾ ਨਹੀਂ ਤਾਂ ਉਹਨਾਂ ਨੂੰ ਪੈਸੇ ਦੇ ਕੇ ਪੋਡਕਾਸਟ ਕਰਾ ਲੈਣ ਕਰਦੇ ਆ, ਅਤੇ ਉਹੀ ਮੁੱਦੇ 'ਤੇ ਪੋਡਕਾਸਟ ਕਰਨ ਜਾਂਦੇ ਆ ਜਿਹੜੇ ਮੁੱਦਾ ਭਖਿਆ ਹੋਵੇ। ਅਤੇ ਅੱਛਾ YouTube ਵਾਲੇ ਵੀ ਜਿਹੜੇ ਜਾਣੀ ਕਿ YouTube channel, ਉਹ ਵੀ ਯਾਰ ਉਹੀ ਚੀਜ਼ਾਂ ਦਿਖਾਉਂਦੇ ਆ, ਵੀ ਉਹੀ ਉਹੀ ਚੀਜ਼ਾਂ ਦਿਖਾਉਣੀਆਂ ਜਿਨ੍ਹਾਂ 'ਤੇ ਪੂਰਾ ਮੁੱਦਾ ਭਖੇ ਵਾਲਾ, ਵੀ ਹਾਂ ਵੀ ਇਹ 'ਤੇ ਸਾਨੂੰ ਵਿਊ ਆਉਣਗੇ। ਸਿਰਫ ਸਾਲਾ ਵਿਊ ਦਾ ਚੱਕਰ 'ਤੇ ਮਰ ਗਈ ਸਾਰੀ ਦੁਨੀਆ। ਕਿਸੇ ਨੂੰ ਇਹ ਨਹੀਂ ਹੈਗਾ ਕਿ ਅਸੀਂ YouTube 'ਤੇ ਚੈਨਲ ਬਣਾਇਆ, ਉਹਨੂੰ ਕੁਛ ਨੌਲੇਜ ਦਈਏ ਵੀ ਜੇ ਅਸੀਂ ਕੁਛ ਕੋਸ਼ਿਸ਼ ਕਰਾਂਗੇ ਤਾਂ ਸਾਰਾ ਕੁਛ ਆਪੇ ਵਧੀਆ ਹੋਊਗਾ। ਉਹ ਚੀਜ਼ਾਂ ਤੋਂ ਨਹੀਂ, ਉਹ ਚੀਜ਼ਾਂ ਨਹੀਂ ਬਸ ਚੱਜ ਦੀਆਂ ਕਰਦੇ। ਪਤਾ ਨਹੀਂ ਕਿਉਂ ਐਡਾ ਬੇਕਾਰ ਬੇੜਾ ਗਰਕ ਹੈ। ਸਿਰਫ ਇੱਕ ਦੁਨੀਆ ਨੂੰ ਸਿਰਫ ਇੱਕ ਆਪਦੇ ਪੈਸੇ ਤੱਕ ਮਤਲਬ ਆ ਵੀ ਸਾਨੂੰ ਪੈਸਾ ਕਿਵੇਂ ਬਣ ਜਾਵੇ, ਬਸ ਆਹ ਚੀਜ਼ ਦਾ ਮਤਲਬ ਆ, ਹੋਰ ਕੁਛ ਨਹੀਂ ਹੈਗਾ ਕਿ ਅਸੀਂ ਆਪਦੇ ਕੰਟੈਂਟ ਕੀ ਦਿਖਾ ਰਹੇ ਹਾਂ ਯਾਰ, ਇਹ ਦਿਖਾਉਣਾ ਚਾਹੀਦਾ ਜਾਂ ਨਹੀਂ ਦਿਖਾਉਣਾ ਚਾਹੀਦਾ। ਉਹ ਚੀਜ਼ਾਂ ਤਾਂ ਕਿਸੇ ਨੂੰ ਕੋਈ ਮਤਲਬ ਨਹੀਂ, ਸਿਰਫ ਆਪਦੇ ਇੱਕ ਸਾਲਾ ਵਿਊਆਂ ਦੇ ਖਾਤਰ ਬਹੁਤ ਗੰਦ ਖਾਨਾ ਕਰਦੇ।
ਆ ਇੱਕ ਹੋਰ ਵੀ ਮੈਂ ਦੇਖਿਆ, ਚਲੋ ਕਈ ਵੀਰਾਂ ਨੂੰ ਬੁਰਾ ਵੀ ਲੱਗੂ ਸ਼ਾਇਦ ਮੇਰੀ ਗੱਲ, ਆ ਗੱਡੀਆਂ ਕੱਦੂ ਚ ਵਾੜਨੀਆਂ, ਦੱਸੋ ਉਹ ਕੋਈ ਚੰਗੀ ਗੱਲ ਆ ਵੀਰੇ ਯਾਰ? ਗੱਡੀਆਂ ਕੱਦੂ ਚ ਵਾੜਨੀਆਂ, ਗੱਡੀਆਂ ਠੀਕ ਆ ਆਪਾਂ ਆਫ ਰੋਡ ਲਈ ਲਈਆਂ, ਆਫ ਰੋਡ ਕਰੋ, ਕੱਦੂ ਕਰਨਾ ਕਿਹੜਾ ਆਫ ਰੋਡ ਆ ਯਾਰ? ਤੁਹਾਨੂੰ ਦੇਖ ਕੇ ਜਿਹੜੇ ਬੰਦੇ ਤੁਹਾਨੂੰ ਦੇਖਦੇ ਆ ਜਵਾਕ, ਉਹ ਵੀ ਇਹੀ ਕੁਛ ਸਿੱਖਣਗੇ ਵੀ ਹਾਂ ਆਪਾਂ ਵੀ ਵੱਡੇ ਹੋ ਗਏ, ਜਾਂ ਜੇ ਉਹਨਾਂ ਦਾ ਬੱਸ ਚੱਲੇ ਤਾਂ ਉਹ ਵੀ ਇਹੀ ਕੁਛ ਸਿੱਖਣ, ਹਨਾ। ਹੋ ਗਿਆ ਬਸ। ਕਿੰਨੇ ਰੁਪਏ? ਠੀਕ ਆ। ਤੇ ਅੰਦਰੋਂ ਸਾਫ਼ ਹੋ ਗਏ ਮੈਟ? ਬਸ ਠੀਕ ਆ। ਡੈਸ਼ਬੋਰਡ ਤੇ ਹੀ ਮਾਰ ਦੇਣੇ ਕੱਪੜਾ। ਹਾਂ ਅੰਦਰ ਨਹੀਂ, ਪੋਲਿਸ਼ ਰਹਿਣ ਦੇ, ਉਹ ਸੁੱਕਾ ਕੱਪੜਾ ਸਾਫ਼ ਕਰ ਦੇ ਬਸ। ਵੀ ਯਾਰ ਵੀ ਤੁਹਾਨੂੰ ਕਿੰਨੇ ਬੰਦੇ ਦੇਖਦੇ ਹੋਣਗੇ ਹਨਾ, ਵੀ ਉਸ ਚੀਜ਼ਾਂ ਦਾ ਯਾਰ ਮਾੜਾ ਮੋਟਾ ਧਿਆਨ ਰੱਖੋ। ਤੁਸੀਂ ਇਹ ਦੱਸੋ ਵੀ ਅੱਜ ਅਸੀਂ ਆਹ ਖੱਤਾ ਐਵੇਂ ਵਾਹਿਆ, ਜਿਹੜੇ ਜਿਹੜੇ ਜੱਟ ਜ਼ਿਮੀਂਦਾਰ ਆ, ਜਿਹੜੇ ਵੀਰ ਵੀਡੀਓ ਬਣਾਉਂਦੇ ਆ, ਕੱਦੂ ਕਰਦੇ ਆ, ਤੁਸੀਂ ਇਹ ਦੱਸੋ ਵੀ ਅਸੀਂ ਆਹ ਖੱਤਾ ਅੱਜ ਐਵੇਂ ਵਾਹਿਆ, ਅਸੀਂ ਅੱਜ ਆਹ ਰਿਓ ਪਾਇਆ, ਅਸੀਂ ਬਾਪੂ ਨਾਲ ਆਹ ਕੰਮ ਕਰਾਇਆ, ਬਾਪੂ ਦੇ ਨਾਲ ਆਹ ਕੀਤਾ। ਯਾਰ ਕੱਦੂ ਕਰਨਾ ਉਹ ਗੱਲਾਂ ਨਹੀਂ ਵਧੀਆ, ਠੀਕ ਨਹੀਂ, ਉਹ ਗੱਲਾਂ ਨਹੀਂ ਵਧੀਆ। ਹਾਂ ਟਰੈਕਟਰ ਨਾਲ ਕੱਦੂ ਕਰੋ ਵੀ ਅੱਜ ਅਸੀਂ ਐਵੇਂ ਟਰੈਕਟਰ ਨਾਲ ਕੱਦੂ ਕੀਤਾ, ਐਵੇਂ ਕੀਤਾ, ਗੱਡੀਆਂ ਨਾ ਵਾੜੋ, ਇਹ ਗੱਲਾਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਆਫ ਰੋਡ ਕਰਨੀ ਆ, ਆਫ ਰੋਡ ਕਰੋ ਵੀ ਹਾਂ ਜਿੱਥੇ ਮਰਜ਼ੀ ਜਾਓ ਆਫ ਰੋਡਿੰਗ ਕਰਨ ਦੇ, ਉਹਦਾ ਵਲੌਗ ਬਣਾਓ ਵੀ ਹਾਂ ਅੱਜ ਅਸੀਂ ਵੀ ਇੱਥੇ ਪਹਾੜਾਂ 'ਚ ਗਏ, ਉੱਥੇ ਆਫ ਰੋਡ ਕੀਤਾ, ਉਹ ਚੀਜ਼ਾਂ ਦਾ ਕਰੋ, ਉਹ ਤੁਹਾਨੂੰ ਦੇਖਾਂਗੇ ਵੀ। ਤੇ ਪਰ ਖੱਤੇ 'ਚ ਕੱਦੂ ਕਰਨਾ ਉਹ ਨਹੀਂ ਵਧੀਆ, ਉਹ ਨਹੀਂ ਬੈਨੀਫਿਟ।